ਉਹ ਮਸਲਾ ਤੁਹਾਨੂੰ ਲਗਭਗ ਪਤਾ ਹੀ ਹੈ, ਜਿਵੇਂ ਕਿ ਸਾਡੀ ਰਾਜਸਥਾਨ ਦੀ ਫਸਲ ਜੋ ਵੀ ਪੰਜਾਬ ਦੇ ਵਿੱਚ ਜਾਂਦੀ ਹੈ, ਤਾਂ ਉਸ ਫਸਲ ਨੂੰ ਪੰਜਾਬ ਦੇ ਕਿਸਾਨਾਂ ਵੱਲੋਂ, ਅਸੀਂ ਕਿਸਾਨ ਹੀ ਕਵਾਂਗੇ ਕਿਉਂਕਿ ਜੋ ਯੂਨੀਅਨ ਕਿਸਾਨਾਂ ਵਾਸਤੇ ਲੜਾਈ ਲੜਦੀ ਹੈ, ਉਹ ਕਿਸਾਨਾਂ ਦੀ ਅੱਜ ਦੁਸ਼ਮਣ ਹੋਈ ਬੈਠੀ ਹੈ। ਸੋ ਲਗਾਤਾਰ ਜੇ ਇਹ ਉਹਨਾਂ ਤੇ ਪੰਜਾਬ ਵਾਲਿਆਂ ਤੇ ਵੀ ਇਹ ਗੱਲ ਲਾਗੂ ਹੁੰਦੀ ਹੈ ਕਿ ਲਗਾਤਾਰ ਉਹਨਾਂ ਦੀ ਫਸਲ ਵੀ ਸਾਡੇ ਰਾਜਸਥਾਨ ਦੇ ਵਿੱਚ ਆਉਂਦੀ ਹੈ, ਉਵੇਂ ਸਾਡੀ ਫਸਲ ਉਹਨਾਂ ਦੀ ਪੰਜਾਬ ਦੇ ਵਿੱਚ ਜਾਂਦੀ ਹੈ। ਸੋ ਉਹਨਾਂ ਨੂੰ ਕਿਸਾਨ ਦਾ ਦੁਸ਼ਮਣ ਨਹੀਂ ਬਣਨਾ ਚਾਹੀਦਾ ਸੀ ਜੀ, ਅੱਜ ਸਹਿਯੋਗ ਕਰਨਾ ਚਾਹੀਦਾ ਸੀ, ਕਿਉਂਕਿ ਆਪਾਂ ਜਿਹੜੀ ਲੜਾਈ ਲੜਦੇ ਆ, ਐਮਐਸਪੀ ਲੜਦੇ ਆ ਜਾਂ ਸਾਰੀਆਂ ਮੰਗਾਂ 'ਚ ਲੜਦੇ ਆ, ਤਾਂ ਆਪਾਂ ਇੱਕ ਬਰਾਬਰ ਹੋ ਕੇ ਇਕੱਠੇ ਹੋ ਕੇ ਲੜਦੇ ਆ। ਸੋ ਅੱਜ ਫਸਲਾਂ ਵਾਲਾ ਘਮਾਸਾਨ ਪਾ ਕੇ ਉਹਨਾਂ ਨੇ ਬਹੁਤ ਹੀ ਗਲਤ ਕੰਮ ਕੀਤਾ, ਨਿੰਦਾਯੋਗ ਕੀਤਾ ਅਤੇ ਜੋ ਧਾਰਾਵਾਂ ਲਾਈਆਂ ਕਿਸਾਨਾਂ ਦੇ ਉੱਤੇ, ਸੋ ਅਸੀਂ ਉਹਨਾਂ ਦੀ ਵੀ ਨਿੰਦਣਾ ਕਰਦੇ ਹਾਂ, ਕਿਉਂਕਿ ਪਿੱਛੇ ਗਿਆਰਾਂ ਤਾਰੀਖ ਨੂੰ ਵੀ ਟਰਾਲੀਆਂ ਫੜੀਆਂ ਗਈਆਂ। ਚਲੋ ਵਪਾਰੀਆਂ ਦੀਆਂ ਫੜੀਆਂ ਗਈਆਂ ਸੀ ਮੰਨਦੇ ਹਾਂ, ਪਰ ਉਹ ਟਰੈਕਟਰ ਜੋ ਵੀ ਲੈ ਕੇ ਗਏ ਸੀ ਉਹ ਵਿਚਾਰੇ ਕਿਸਾਨ ਪਰਿਵਾਰ ਤੋਂ ਸੀ। ਅਸੀਂ ਉਹਨਾਂ ਦੀ ਵੀ ਨਿੰਦਿਆ ਕਰਦੇ ਹਾਂ। ਅੱਜ ਜੋ ਸਾਡੀ ਪੀਲੀ ਬੰਗਾ ਤੋਂ ਟਰਾਲੀਆਂ ਗਈਆਂ ਜੀ, ਉਹ ਫੜੀਆਂ ਗਈਆਂ, ਅਸੀਂ ਉਹਨਾਂ ਦੀ ਵੀ ਨਿੰਦਿਆ ਕਰਦੇ ਹਾਂ ਅਤੇ ਅਸੀਂ ਪੰਜਾਬ ਵਾਲਿਆਂ ਨੂੰ ਇਹੀ ਕਹਿੰਦੇ ਹਾਂ ਕਿ ਆਪਾਂ ਇਹਨਾਂ ਗੱਲਾਂ ਤੇ ਮਿਲ ਬੈਠ ਕੇ ਫੈਸਲਾ ਕਰੀਏ, ਐਵੇਂ ਆਪਾਂ ਕਿਸਾਨ ਦੀ ਕਿਸਾਨੀ ਦੁਸ਼ਮਣ ਨਾ ਬਣੀਏ।
ਅੱਜ ਅਸੀਂ ਜੋ ਸਾਡਾ ਪਤਲੀ ਬੈਰੀਅਰ ਆ ਉੱਥੇ ਖੜੇ ਆ, ਪੂਰੇ ਕਿਸਾਨ ਸਾਥੀ, ਅਹ, ਪੂਰੇ ਸੰਗਠਨਾਂ ਦੇ ਕਿਸਾਨ ਸਾਥੀ ਅੱਜ ਪਹੁੰਚੇ ਆ। ਸਾਨੂੰ ਕਾਫੀ ਰੋਸ ਸੀਗਾ ਕਿ ਪਿਛਲੇ ਦਿਨੀ ਸਾਡੇ ਅਹ, ਰਾਜਸਥਾਨ ਚੋਂ ਕਿਸਾਨ ਸਾਥੀ ਝੋਨਾ ਲੈ ਕੇ ਪੰਜਾਬ ਗਏ ਹੋਏ ਸੀਗੇ, ਜਿਨ੍ਹਾਂ ਨੂੰ ਅਹ, ਪੰਜਾਬ ਦੀਆਂ ਕੁਝ ਜਥੇਬੰਦੀਆਂ ਨੇ ਐਫ ਆਈ ਆਰ ਦਰਜ ਕਰਾਈ ਉਹਨਾਂ ਤੇ। ਉਹਨਾਂ ਨੂੰ ਦਰਜ ਕਰਾ ਕੇ ਤੇ ਇੱਕ ਇੱਕ ਡੇਢ ਡੇਢ ਮਹੀਨਾ ਹੋ ਗਿਆ, ਉਹਨਾਂ ਦੀ ਹਜੇ ਤਾਈਂ ਜ਼ਮਾਨਤ ਨਹੀਂ ਹੋਈ। ਆ ਦੇਖੋ, ਅਸੀਂ ਗੱਲ ਕਰਦੇ ਆ ਕਿਸਾਨ ਏਕਤਾ ਦੀ, ਕਿਸਾਨ ਏਕਤਾ ਕਿੱਧਰ ਗਈ? ਪੰਜਾਬ ਦੀਆਂ ਜਥੇਬੰਦੀਆਂ, ਸਪਸ਼ਟ ਤੌਰ ਤੇ ਮੈਂ ਨਾਮ ਲਵਾਂਗਾ, ਰਾਜੇਵਾਲ ਯੂਨੀਅਨ ਨੇ ਬਿਲਕੁਲ ਰੋਕਿਆ ਤੇ ਸ਼ੇਰੇ ਪੰਜਾਬ ਦੀ ਯੂਨੀਅਨ ਨੇ ਰੋਕਿਆ ਸਾਡੇ ਕਿਸਾਨਾਂ ਨੂੰ। ਅਸੀਂ ਉਹਨਾਂ ਨੂੰ ਕਿਹਾ ਵੀ ਯਾਰ ਵੀਰੋ, ਚਲੋ ਠੀਕ ਆ, ਤੁਹਾਨੂੰ ਦਿੱਕਤ ਆਉਂਦੀ ਆ ਤਾਂ ਇਹਨਾਂ ਨੂੰ ਰੋਕ ਲਿਆ ਤੁਸੀਂ, ਤਾਂ ਟਰਾਲੀਆਂ ਇਹਨਾਂ ਦੀਆਂ ਦੁਬਾਰੇ ਵਾਪਸ ਜਾਣ ਦਿਓ ਰਾਜਸਥਾਨ 'ਚ, ਤੁਸੀਂ ਐਫ ਆਈ ਆਰ ਦਰਜ ਨਾ ਕਰਾਓ। ਉਹ ਨਹੀਂ ਮੰਨੇ। ਦੋਨੇ ਕਿਸਾਨ ਯੂਨੀਅਨ ਨੇ ਰੱਜ ਕੇ ਇਹਨਾਂ ਤੇ ਐਫ ਆਈ ਆਰ ਦਰਜ ਕਰਾਈ। ਅੱਜ ਅਸੀਂ ਵੀ ਵੇਖੋ, ਨਰਮੇ ਦੀਆਂ ਟੈਂਪੂ ਅਸੀਂ ਰੋਕ ਰੱਖੇ ਆ, ਜੋ ਵੀ ਬਾਜਰੇ ਦੀਆਂ ਟਰਾਲੀਆਂ ਆਈਆਂ ਸੀ ਉਹ ਵੀ ਰੋਕੀਆਂ। ਤੇ ਅਸ- ਅਸੀਂ ਇੱਕ ਸੰਦੇਸ਼ ਦੇਣਾ ਚਾਹੁੰਦੇ ਆ ਪੰਜਾਬ ਨੂੰ ਕਿ ਭਾਈ ਜੋ ਸੋਡੀ ਫਸਲ ਆਉਂਦੀ ਆ, ਅਸੀਂ ਉਹਨੂੰ ਨਹੀਂ ਰੋਕਦੇ। ਸਾਰਾ ਸਾਦੁਲ ਸ਼ਹਿਰ, ਅ, ਸੰਗਰੀਆ, ਗੰਗਾ ਨਗਰ ਪੂਰੀ ਫਸਲ ਆ ਰਹੀ ਹੈ, ਅਸੀਂ ਕਦੇ ਰੋਕਿਆ ਹੀ ਨਹੀਂ। ਤੁਸੀਂ ਕਿਉਂ ਰੋਕ ਰਹੇ ਹੋ ਸਾਡੀ ਫਸਲ? ਆ ਤਾਂ ਫਿਰ ਦੋ ਰਾਜਾਂ ਦੀ ਲੜਾਈ ਵਾਲਾ ਕੰਮ ਹੋ ਗਿਆ। ਅਸੀਂ ਵੀ ਇਹਨਾਂ ਦੀ ਸਬਜ਼ੀ ਵੀ ਰੋਕਾਂਗੇ, ਅਸੀਂ ਟੋਟਲ ਫਸਲ ਬੰਦ ਕਰਾਂਗੇ, ਅਸੀਂ ਰਾਜਸਥਾਨ 'ਚ ਨਹੀਂ ਵੇਚਣ ਦੇਵਾਂਗੇ ਕਿੰਨਾ ਚਿਰ ਪੰਜਾਬ ਗਵਰਨਮੈਂਟ ਤੇ ਸਾਡੇ ਕਿਸਾਨ ਸਾਥੀ ਨਹੀਂ ਛੱਡਦੇ। ਬਿਲਕੁਲ ਅਸੀਂ ਪਰਮਾਨੈਂਟ ਧਰਨਾ ਲਾਵਾਂਗੇ, ਰੋਕਾਂਗੇ। ਅਸੀਂ ਪੰਜਾਬ ਦਾ ਇੱਕ ਦਾਣਾ ਵੀ ਰਾਜਸਥਾਨ 'ਚ ਨਹੀਂ ਵੇਚਣ ਦੇਵਾਂਗੇ।
ਪਿਛਲੇ ਕਈ ਦਿਨਾਂ ਤੋਂ ਦੇਖ ਰਹੇ ਹਾਂ, ਗਿਆਰਾਂ ਤਾਰੀਖ ਨੂੰ, ਪਿਛਲੀ ਗਿਆਰਾਂ ਨੂੰ ਇੱਕ ਘਟਨਾ ਕੋਟਕਪੂਰਾ ਹੋਈ ਸੀ। ਉੱਥੇ ਚਲੋ ਵਪਾਰੀ ਦਾ ਮਾਲ ਸੀ, ਅਸੀਂ ਵੀ ਚੁੱਪ ਰਹੇ, ਲੇਕਿਨ ਜਿਹੜੇ ਉਹ ਗਰੀਬ ਡਰਾਈਵਰ ਸੀ, ਉਹ ਪਿਛਲੇ ਲਗਭਗ ਇੱਕ ਮਹੀਨਾ ਹੋਣ ਵਾਲਾ ਹੈ ਅੰਦਰ ਜੇਲ੍ਹ 'ਚ ਵਿਚਾਰੇ ਬੈਠੇ ਹੈ। ਗਰੀਬ ਪਰਿਵਾਰਾਂ ਦੇ, ਉਹਨਾਂ ਦੇ ਪਰਿਵਾਰ ਦੇ ਵੀ ਆਏ, ਅੱਜ ਸਵੇਰੇ ਫੋਨ ਵੀ ਆਇਆ ਸੀ, ਮਜ਼ਦੂਰ ਹੈ। ਔਰ ਇੱਕ ਦੋ ਦਿਨ ਪਹਿਲਾਂ, ਪਰਸੋਂ ਦੀ ਘਟਨਾ ਹੈ, ਪਰਸੋਂ ਕੀ ਹੋਇਆ, ਇੱਕ ਕਿਸਾਨ ਪੀਲੀ ਬੰਗਾ ਤੋਂ ਝੋਨਾ ਲੈ ਕੇ ਆਪਦਾ ਜਾ ਰਿਹਾ ਸੀ ਅਬੋਹਰ ਸਾਈਡ, ਔਰ ਇੱਥੋਂ ਦੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਸਾਰੀਆਂ ਹੀ ਪੰਜਾਬ ਦੀਆਂ, ਇਹੋ ਜਿਹੀ ਕੋਈ ਜਥੇਬੰਦੀ ਨਹੀਂ ਜਿਹੜੀ ਕਿਸਾਨਾਂ ਦਾ ਵਿਰੋਧ ਨਾ ਕਰਦੀ ਹੋਵੇ। ਮੈਂ ਦੇਖ ਲਿਆ, ਲੇਕਿਨ ਮੈਂ ਨਾਮ ਨਹੀਂ ਲੈਣਾ ਚਾਹੁੰਦਾ। ਉਹਨਾਂ ਨੇ ਪਾਰਟੀ ਬਾਜ਼ੀ ਬਣਾ ਰੱਖੀ ਹੈ। ਜਿਸ ਤਰ੍ਹਾਂ ਪਾਰਟੀਆਂ ਦਾ ਆਬੀਦੀ ਵਿਵਹਾਰ ਰਹਿੰਦਾ, ਉਹੀ ਇਹਨਾਂ ਦਾ। ਵਾਹ ਵਾਹੀ ਲੈਣ ਵਾਸਤੇ ਲੋਕਾਂ ਨੂੰ ਸਾਡੇ ਨਾਲ ਜ਼ਿਆਦਾ ਜੁੜਨ, ਸਾਡੇ ਨਾਲ ਜ਼ਿਆਦਾ ਜੁੜਨ। ਅੱਜ ਕਿਸਾਨ, ਮੈਨੂੰ ਐਂ ਲੱਗਦਾ, ਮੈਂ ਖੁਦ ਜਥੇਬੰਦੀ ਦਾ, ਪਰ ਮੈਨੂੰ ਇਹ ਲੱਗ ਰਿਹਾ ਪਿੱਛੇ ਕਈ ਦਿਨਾਂ ਤੋਂ ਕਿ ਕਿਸਾਨ ਜਥੇਬੰਦੀਆਂ ਹੀ ਕਿਸਾਨਾਂ ਦਾ ਅੱਜ ਨੁਕਸਾਨ ਕਰ ਰਹੀਆਂ। ਸਾਡੇ ਕਿਸਾਨ ਸਾਥੀਆਂ ਦਾ ਝੋਨਾ ਰੋਕਿਆ ਗਿਆ। ਮੈਂ ਵੀ ਫੋਨ ਤੇ ਗੱਲ ਕੀਤੀ, ਇੱਕ ਕਿਸਾਨ ਜਥੇਬੰਦੀ ਦੇ ਆਗੂ ਨਾਲ ਹੋਈ, ਔਰ ਇੱਕ ਰਾਜੇਵਾਲ ਦਾ ਜਿਹੜਾ ਆਗੂ ਉਹਨੇ ਫੋਨ ਨਹੀਂ ਚੱਕਿਆ। ਕਿਸਾਨ ਜਥੇਬੰਦੀ ਅਸੀਂ ਵੀ ਰਾਜਸਥਾਨ ਚਲਾ ਰਹੇ ਹਾਂ, ਫੋਨ ਨਾ ਚੱਕਣੇ ਸਾਡੇ ਔਰ ਸਾਡੇ ਹੀ ਕਿਸਾਨਾਂ ਤੇ, ਰਾਜਸਥਾਨ ਦੇ ਕਿਸਾਨਾਂ ਤੇ ਕੇਸ ਦਰਜ ਕਰਵਾਉਣੇ, ਇਹ ਬੜੀ ਮੰਦਭਾਗੀ ਘਟਨਾ ਹੈ। ਇੱਥੋਂ ਤਾਂ ਹੀ ਅਸੀਂ ਕਿਹਾ ਕਿ ਸਾਡੀਆਂ ਜਿਹੜੀਆਂ ਟਰਾਲੀਆਂ ਕਿਸਾਨ ਦੀਆਂ ਵਾਪਸ ਕਰਵਾ ਦਿਓ, ਅਸੀਂ ਪਿੰਡਾਂ 'ਚ ਅਨਾਉਂਸਮੈਂਟ ਕਰਵਾ ਦਿਆਂਗੇ ਵੀ ਭਾਈ ਪੰਜਾਬ 'ਚ ਝੋਨਾ ਨਾ ਲੈ ਕੇ ਜਾਇਓ, ਉੱਥੇ ਕੇਸ ਦਰਜ ਹੁੰਦੇ ਆ। ਉਹ ਗੱਲ ਵੀ ਸਾਡੀ ਕਿਸਾਨ ਜਿਹੜੇ ਅਸੀਂ ਜਥੇਬੰਦੀਆਂ ਚਲਾਉਣ ਵਾਲੇ, ਸਾਡੀ ਵੀ ਨਹੀਂ ਮੰਨੀ ਗਈ, ਤਾਂ ਆਮ ਕਿਸਾਨ ਦਾ ਕੀ ਭਲਾ ਕਰਦੇ ਨਹੀਂ ਪੰਜਾਬ ਦੀਆਂ ਜਥੇਬੰਦੀਆਂ। ਮੈਂ ਮੁੱਢ ਤੋਂ ਫਿਰ ਕਹਿਣਾ ਚਾਹੁੰਦਾ ਵੀ ਸਮਝੋ, ਆਪਾਂ ਏਕਤਾ ਰੱਖੋ। ਆਪਣੀ ਲੜਾਈ ਕੀ ਸੀ ਤੇ ਚੱਲ ਪਏ ਆਪਾਂ ਕਿੱਧਰ। ਲੜਾਈ ਆਪਾਂ ਕਿਸਾਨਾਂ ਵਾਸਤੇ ਲੜ ਰਹੇ ਸੀ, ਅੱਜ ਆਪਾਂ ਕਿਸਾਨਾਂ ਦੇ ਖਿਲਾਫ ਲੜਨ ਨੂੰ ਖੜੇ ਹੋ ਗਏ ਆ। ਤਾਂ ਸਾਰੇ ਏਕਾ ਰੱਖੋ। ਅਸੀਂ ਨਹੀਂ ਚਾਹੁੰਦੇ ਕਿ ਅਸੀਂ ਪੰਜਾਬ ਦੇ ਕਿਸਾਨਾਂ ਤੇ ਐਫ ਆਈ ਆਰ ਕਰਵਾਈਏ, ਨਹੀਂ ਤਾਂ ਪੰਜਾਬ ਦੀਆਂ ਬਹੁਤ ਸਾਰੀਆਂ ਕੰਬਾਈਨਾਂ, ਪੰਜਾਬ ਦੇ ਬੈਲਰ ਸਾਡੇ ਹਨੂਮਾਨਗੜ੍ਹ, ਗੰਗਾਨਗਰ ਦੇ ਵਿੱਚ ਫਿਰਦੇ ਆ। ਪਰਾਲੀ ਇੱਥੋਂ ਆਪਣੀ ਪਰਾਲੀ ਜਾ ਰਹੀ ਹੈ, ਝੋਨੇ ਦੀ ਤੂੜੀ ਜਾ ਰਹੀ ਹੈ। ਸ਼ਾਮ ਤੱਕ ਐਡਾ ਵੱਡਾ ਜਾਮ ਲੱਗ ਜੇ ਅਗਰ ਰੋਕਣੇ ਹੁਣ। ਆਲੂ ਵੀ ਪੰਜਾਬ ਜਾ ਕੇ ਵਿਕ ਰਿਹਾ ਔਰ ਬਾਸਮਤੀ ਧਾਨ ਆਪਣੇ ਰਾਜਸਥਾਨ 'ਚ ਜਾ ਕੇ ਆਲੂ ਵਿਕ ਰਿਹਾ ਪੰਜਾਬ ਦਾ, ਬਾਸਮਤੀ ਧਾਨ ਵੀ ਹਨੂਮਾਨਗੜ੍ਹ ਲਿਜਾ ਰਹੇ ਆ ਪੰਜਾਬ ਹਰਿਆਣੇ ਦੇ। ਅਸੀਂ ਰੋਕਣ ਤੇ ਆ ਗਏ ਤਾਂ ਸ਼ਾਮ ਤੱਕ ਬਹੁਤ ਵੱਡਾ ਰੌਲਾ ਪੈ ਜਾਊਗਾ। ਤੇ ਇਹਨਾਂ ਨੂੰ ਹਜੇ ਵੀ ਬੇਨਤੀ ਹੈ, ਅਸੀਂ ਹੁਣ ਮੀਟਿੰਗ ਕਰਾਂਗੇ, ਮੀਟਿੰਗ 'ਚ ਜੋ ਵੀ ਫੈਸਲਾ ਲਿਆ ਜਾਊਗਾ ਉਹੀ ਅੱਗੇ ਦੱਸਿਆ ਜਾਊਗਾ, ਕਿਉਂਕਿ ਮੀਟਿੰਗ 'ਚ ਹੀ ਫੈਸਲੇ ਲਏ ਜਾਂਦੇ ਕੀ ਕਰਨਾ ਕੀ ਨਹੀਂ, ਪਰ ਵਿਰੋਧ ਅਸੀਂ ਪੁਰਜ਼ੋਰ ਕਰਾਂਗੇ। ਅਜੇ ਤੱਕ ਤਾਂ ਇੱਕ ਨਰਮੇ ਦਾ ਟੈਂਪੂ ਆਇਆ, ਪਰਾਲੀ ਦੀਆਂ ਟਰਾਲੀਆਂ, ਔਰ ਕਿਉਂਕਿ ਅਸੀਂ ਵੀ ਹੁਣੇ ਆਏ ਹਾਂ, ਸਵੇਰੇ ਨਿਕਲ ਜਾਂਦੀਆਂ ਟਰਾਲੀਆਂ, ਆਲੂ ਵਾਲੀਆਂ ਟਰਾਲੀਆਂ ਰਾਤ ਨੂੰ ਨਿਕਲਦੀਆਂ, ਸਵੇਰੇ ਨਿਕਲਦੀਆਂ। ਉਸੇ ਤਰ੍ਹਾਂ ਜਿਹੜੇ ਨਰਮੇ ਦੇ ਉਹ ਵੀ ਜਲਦੀ ਨਿਕਲ ਜਾਂਦੇ ਆ ਲੋਕ ਨਰਮਾ ਲੈ ਕੇ। ਔਰ ਅਗਰ ਕੋਈ ਸਮੱਸਿਆ ਦਾ ਸਮਾਧਾਨ ਨਹੀਂ ਹੋਇਆ ਤਾਂ ਪਰਮਾਨੈਂਟ ਇੱਥੇ ਜੋ ਵੀ ਸਾਡੀ ਮੀਟਿੰਗ ਤੋਂ ਨਿਕਲ ਕੇ ਆਊਗਾ ਉਸ ਤਰੀਕੇ ਨਾਲ ਅਸੀਂ ਵੀ ਰੋਕਾਂਗੇ।
ਕਿਸਾਨ ਭਰਾਵੋ, ਆਪਾਂ ਸਾਰਿਆਂ ਨੂੰ ਪਤਾ ਹੈ ਪਿਛਲੀ ਦਿਨੀ ਬਾਹਰੀ ਸੂਬਿਆਂ ਤੋਂ ਝੋਨਾ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਬੜੇ ਵੱਡੇ ਪੱਧਰ ਤੇ ਆ ਰਿਹਾ ਸੀ, ਜਿਹੜਾ ਕਿ ਵਪਾਰੀ ਲਿਆ ਰਹੇ ਸੀ। ਪਰ ਇੱਕ ਸਾਡਾ ਕਿਸਾਨ ਆਗੂ ਉਧਰੋਂ, ਮੈਂ ਕਹਿ ਸਕਦਾ ਵੀ ਬੱਚਾ ਬੁੱਧੀ ਉਹਦੇ ਵਿੱਚ ਹੈਗੀ ਆ, ਉਹਨੂੰ ਮਤਲਬ ਨੌਲੇਜ ਨਹੀਂ ਇਸ ਬਾਰੇ, ਕਈਆਂ ਕਿਸਾਨਾਂ ਨੂੰ ਨਹੀਂ ਇਸ ਦੀ ਗੱਲ ਦੀ ਨੌਲੇਜ ਵੀ ਤੁਹਾਡੀ ਰਾਜਸਥਾਨ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ ਜਿਹੜੀ ਕਹਿੰਦੀ ਹੈ ਵੀ ਅਸੀਂ ਐਮਐਸਪੀ ਦਿਆਂਗੇ ਔਰ ਦੇਣ ਦੀ ਆਪਾਂ ਨੂੰ ਗਰੰਟੀ ਕੀਤੀ ਔਰ ਦੇ ਰਹੇ ਨੇ ਪੰਜਾਬ 'ਚ। ਜੇ ਤੁਸੀਂ ਇੰਨੇ ਜੋਗੇ ਹੋ ਜਾਂ ਤੁਹਾਡੇ 'ਚ ਕੋਈ ਦਮ ਹੈਗਾ ਉਧਰਲੇ ਬੰਨੇ, ਆਪਦਾ ਸੰਘਰਸ਼ ਕਰੋ, ਲਵੋ ਉਧਰ ਉਹਨਾਂ ਤੋਂ ਐਮਐਸਪੀ, ਪਰ ਪੰਜਾਬ ਜਾਣ ਕੇ ਲੱਤਾਂ ਨਾ ਨਾ ਡਾਓ। ਸਾਡੀ ਤਾਂ ਅੱਗੇ ਮੈਪਿੰਗ ਤੇ ਝੋਨਾ ਰੁਕ ਗਿਆ, ਤੁਹਾਡੀ ਨਲਾਇਕੀ ਕਰਕੇ ਸਾਡੇ ਕਿਸਾਨ ਰੋਲੇ ਇੱਥੇ ਰੁਲਦੇ ਪਏ ਨੇ।
ਪਰ ਇਹ ਨਹੀਂ ਹੈਗਾ ਵੀ ਅਸੀਂ ਤੁਹਾਡੇ ਦੁਸ਼ਮਣ ਆ ਜਾਂ ਤੁਸੀਂ ਸਾਡੇ ਦੁਸ਼ਮਣ ਹੋ, ਪਰ ਹੱਕ ਲੈਣਾ ਆਪਦਾ ਨਾ, ਆਪਦੇ ਆਪਣੇ ਆਪ ਦੇ ਵਿੱਚ ਉਧਰ ਦੇ ਬੰਨੇ ਜਜ਼ਬਾ ਰੱਖੋ ਕਿ ਇਧਰਲੇ ਬੰਨੇ ਉਂਗਲਾਂ ਨਾ ਕਰੋ ਵੀ ਸਾਨੂੰ ਕਿਸਾਨ ਰੋਕਦੇ, ਤੁਹਾਨੂੰ ਕੋਈ ਨਹੀਂ ਰੋਕਦਾ। ਪਰ ਉਹ ਕਿਸਾਨ ਨਹੀਂ ਸੀ, ਨਾ ਹੀ ਇੱਧਰ ਕਿਸਾਨ ਲਿਆ ਸਕਦਾ, ਨਾ ਹੀ ਅਸੀਂ ਉਧਰ ਜਾ ਕੇ ਕੋਈ ਸਰੋਂ ਵੇਚ ਸਕਦੇ ਹਾਂ। ਸਰੋਂ ਦੀ ਵੀ ਉਧਰ ਮੈਪਿੰਗ ਹੁੰਦੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਜੇ ਅਸੀਂ ਇੱਧਰ ਸਰੋਂ ਉਧਰ ਲੈ ਕੇ ਜਾਵਾਂਗੇ, ਬਿਲਕੁਲ ਨਹੀਂ ਵਿਕਦੀ। ਐਵੇਂ ਹੀ ਝੋਨਾ ਹੈ, ਇਹ ਆਪਣੀ ਕੋਈ ਆਪਸੀ ਲੜਾਈ ਨਹੀਂ। ਉਹ ਵਪਾਰੀ ਦਾ ਝੋਨਾ ਸੀ ਜਿਹੜਾ ਦੋ ਟਰਾਲੇ ਕੱਲ ਫੜੇ ਪ੍ਰਧਾਨ ਜੀ ਹੋਰਾਂ ਨੇ, ਉਸ ਤੋਂ ਪਹਿਲਾਂ ਵੀ ਦੋ ਟਰਾਲਿਆਂ ਦੇ ਕੋਈ ਪਰਚਾ ਹੋਇਆ ਉਹਨਾਂ ਤੇ। ਹੱਥ ਜੋੜ ਕੇ ਬੇਨਤੀ, ਵਪਾਰੀਆਂ ਦਾ ਸਾਥ ਨਾ ਦਿਆ ਕਰੋ, ਕਿਸਾਨੀ ਦੀ ਗੱਲ ਆਪਦੇ ਸੂਬੇ ਦੇ ਵਿੱਚ ਠੋਕ ਕੇ ਕਰੋ, ਲੋਕ ਤੁਹਾਨੂੰ ਪਿਆਰ ਕਰਨਗੇ। ਧੰਨਵਾਦ।